ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh Designer ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਜਿਹੜੀ ਆਪਣੀ ਅੱਜ ਵਾਲੀ ਕਲੈਕਸ਼ਨ ਰਹੂਗੀ ਜੀ, ਬਹੁਤ ਹੀ ਪਿਆਰੇ ਜਿਹੇ ਆਪਣੇ ਸੂਟ ਰੈਡੀ ਹੋਏ ਆ, ਟੋਟਲੀ ਹੈਂਡ ਵਰਕ ਦੇ ਪੀਸ ਆ, ਨਿਊ ਸਾਰੇ ਆਪਣੇ ਡਿਜ਼ਾਈਨ ਰੈਡੀ ਹੋਏ ਆ। ਆਪਾਂ ਤੁਹਾਨੂੰ ਫੈਬਰਿਕ ਬਾਰੇ ਵੀ ਦੱਸਾਂਗੇ, ਵਰਕ ਬਾਰੇ ਵੀ ਦੱਸਾਂਗੇ। ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਕਿਉਂਕਿ ਬਹੁਤ ਹੀ ਪਿਆਰੇ ਜਿਹੇ ਆਪਣੇ ਪਾਰਟੀ ਵੇਅਰ ਸੂਟ ਰੈਡੀ ਹੋਏ ਆ। ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੁੰਦਾ ਹੈ, ਆਪਣਾ WhatsApp number ਹੈ, ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ। ਬਾਕੀ ਫੈਬਰਿਕ ਵਗੈਰਾ ਦੀ ਪੂਰੀ ਡਿਟੇਲ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿੰਨੇ ਆ, ਤਾਂ ਤੁਸੀਂ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਕਿਉਂਕਿ ਕਾਫੀ ਜਣਿਆਂ ਦੇ ਮੈਸੇਜ ਆਉਂਦੇ ਆ ਮੈਨੂੰ ਕਿ ਫੈਬਰਿਕ ਕਿਹੜਾ, ਦੁਪੱਟੇ ਦਾ ਫੈਬਰਿਕ ਕਿਹੜਾ ਹੈ। ਤਾਂ ਇਸ ਕਰਕੇ ਪਲੀਜ਼ ਤੁਸੀਂ ਵੀਡੀਓ ਨੂੰ ਪੂਰੀ ਦੇਖਿਆ ਕਰੋ, ਆਪਣਾ ਪੂਰੀ ਡਿਟੇਲ ਆਪਾਂ ਵੀਡੀਓ 'ਚ ਤੁਹਾਨੂੰ ਦਿੰਨੇ ਆ। ਵੀਡੀਓ ਬਣਾਉਣ ਦਾ ਪਰਪਸ ਹੀ ਇਹ ਹੁੰਦਾ ਕਿ ਤੁਹਾਨੂੰ ਹਰ ਚੀਜ਼ ਦੀ ਡਿਟੇਲ ਦੇ ਸਕੀਏ ਆਪਾਂ। ਮੈਂ ਬਹੁਤ ਧੰਨਵਾਦ ਕਰਦੀ ਹਾਂ ਸਾਰਿਆਂ ਦਾ, ਤੁਸੀਂ ਸਾਡੀ ਕਲੈਕਸ਼ਨ ਨੂੰ ਇੰਨਾ ਜ਼ਿਆਦਾ ਪਸੰਦ ਕਰਦੇ ਹੋ। ਜਿਨ੍ਹਾਂ ਕੋਲੇ ਆਪਣੇ ਸੂਟ ਬਣ ਕੇ ਜਾਂਦੇ ਆ, ਉਹ ਬਹੁਤ ਐਪਰੀਸ਼ੀਏਟ ਆਪਾਂ ਨੂੰ ਕਰਦੇ ਆ। ਉਹਨਾਂ ਨੂੰ ਆਪਣਾ ਕੰਮ, ਸਟਿਚਿੰਗ, ਡਿਜ਼ਾਈਨ, ਹਰ ਚੀਜ਼ ਬਹੁਤ ਪਸੰਦ ਆਉਂਦੀ ਹੈ। ਇਹ ਆ ਗਿਆ ਆਪਣਾ first suit, royal blue colour ਰਹੂਗਾ ਜੀ, ਪਿਓਰ ਸਿਲਕ ਦੇ ਉੱਪਰ ਰੈਡੀ ਹੋਇਆ, ਟੋਟਲੀ ਹੈਂਡ ਵਰਕ ਦਾ ਪੀਸ। ਹਾਂਜੀ, ਇਹ ਆ ਗਿਆ ਆਪਣਾ ਨੈਕ ਦਾ ਡਿਜ਼ਾਈਨ, ਤੁਸੀਂ ਚੈੱਕ ਕਰੋ, ਟੋਟਲੀ ਹੈਂਡ ਵਰਕ ਦਾ ਪੀਸ ਹੈ। ਕਲਰ ਬਹੁਤ ਹੀ ਪਿਆਰਾ ਰਾਇਲ ਬਲੂ ਕਲਰ ਰਹੂਗਾ ਜੀ। ਇਦਾਂ ਆਪਾਂ ਨੂੰ ਡਿਜ਼ਾਈਨ ਦਿੱਤਾ। ਇਹ ਆਪਾਂ ਨੂੰ ਆਪਣੇ ਕਸਟਮਰ ਨੇ ਸੈਂਡ ਕੀਤਾ ਸੀ ਡਿਜ਼ਾਈਨ, ਤਾਂ ਆਪਾਂ ਸੇਮ ਉਹਨਾਂ ਨੂੰ ਰੈਡੀ ਕਰਕੇ ਦਿੱਤਾ। ਇਹ ਮੋਰਨੀ ਬਣੀ ਹੋਈ ਹੈ ਜੀ, ਕਨਾ ਦਬਕਾ ਸਿੱਪੀ, ਮਤਲਬ ਟੋਟਲੀ ਹੈਂਡ ਵਰਕ ਦਾ ਪੀਸ ਆ। ਤੁਸੀਂ ਚੈੱਕ ਕਰ ਸਕਦੇ ਹੋ ਫਿਨਿਸ਼ਿੰਗ, ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ। ਪੂਰੀ ਨੈਕ ਲਾਈਨ ਆ ਜੂਗੀ, ਦੋਨੋਂ ਸਾਈਡ ਇਦਾਂ ਮੋਰਨੀ ਆ ਜੂਗੀ, ਇਦਾਂ ਬੁੱਟੀਆਂ ਆ ਜਾਣਗੀਆਂ। ਇਹਦੇ ਵਿੱਚ ਆਪਾਂ ਪਿੰਕ, ਪੀਚ ਪਿੰਕ ਦਾ ਟੱਚ ਦਿੱਤਾ ਹੋਇਆ ਰੇਸ਼ਮ ਦਾ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਠੀਕ ਹੈ ਜੀ, ਇਹਦੀ ਨੈਕ ਲਾਈਨ ਆ ਗਈ। ਐਂਡ ਇਹ ਆ ਗਿਆ ਜੀ ਇਹਦਾ ਘੇਰਾ। ਘੇਰੇ ਦੇ ਉੱਪਰ ਵੀ ਆਪਾਂ ਤੁਸੀਂ ਚੈੱਕ ਕਰ ਸਕਦੇ ਹੋ, ਇਹਦੇ ਚਾਕ ਆ ਗਏ। ਇਹ ਆਪਾਂ ਸ਼ਾਰਟ ਲੈਂਥ ਦੀ ਸ਼ਰਟ ਰੱਖੀ ਹੈ, ਸ਼ਾਰਟ ਚਾਕ ਰੱਖੇ ਆ, ਮੋਰਨੀ ਦਿੱਤੀ ਹੋਈ ਹੈ ਇਦਾਂ ਚਾਕਾਂ ਦੇ ਉੱਪਰ, ਕਾਰਨਰ ਆ ਗਏ ਇਹਦੇ। ਠੀਕ ਹੈ ਜੀ, ਦੋਨੋਂ ਸਾਈਡ ਇਦਾਂ ਕਾਰਨਰ ਆ ਗਏ। ਡਿਟੇਲਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੇ ਜੀ ਫਿਨਿਸ਼ਿੰਗ ਦਾ ਕੰਮ ਹੋਇਆ। ਪੂਰਾ ਕਟਦਾਨਾ ਐਡ ਔਨ ਕੀਤਾ ਹੋਇਆ ਇਹਦੇ ਵਿੱਚ, ਸਿੱਪੀ ਆ ਗਈ, ਤਾਂ ਬਹੁਤ ਪਿਆਰਾ ਜਿਹਾ ਆਪਾਂ ਕੰਮ ਕੀਤਾ। ਜਿਹੜਾ ਆਪਾਂ ਰੇਸ਼ਮ ਦਾ ਟੱਚ ਦਿੱਤਾ, ਇਹ ਵੀ ਬਹੁਤ ਪਿਆਰਾ ਲੱਗ ਰਿਹਾ। ਠੀਕ ਹੈ ਜੀ, ਨੈਕ ਆ ਗਈ, ਨੈਕ ਵੀ ਇਹਦੀ ਹੈਵੀ ਰੈਡੀ ਹੋਈ ਆ, ਚਾਕ ਐਂਡ ਕਾਰਨਰ ਆ ਗਏ ਜੀ। ਗੋਲਡਨ ਇਹਨੂੰ ਆਪਾਂ ਫਿਨਿਸ਼ਿੰਗ ਦਿੱਤੀ ਆ, ਘੇਰਾ ਐਂਡ ਚਾਕ। ਤੇ ਇਹ ਆ ਗਿਆ ਇਹਦਾ ਸਲੀਵਸ ਤੇ ਕੰਮ, ਇਹ ਸਲੀਵਸ ਦਾ ਕੰਮ ਆ ਗਿਆ। ਪੂਰਾ ਬਾਰਡਰ ਆਪਾਂ ਇਹਦੀਆਂ ਸਲੀਵਸ ਤੇ ਦਿੱਤਾ ਤੇ ਪੂਰੇ ਸਲੀਵਸ ਦੇ ਉੱਤੇ ਇਦਾਂ ਬੂਟੀਆਂ ਦਿੱਤੀਆਂ ਹੋਈਆਂ, ਜਾਂ ਭਰਮੀ ਬੂਟੀ ਆ ਜੂਗੀ ਸਲੀਵਸ ਦੇ ਉੱਪਰ। ਇਹ ਆਪਾਂ ਪਾਕਿਸਤਾਨੀ ਸਟਾਈਲ ਦਾ ਰੈਡੀ ਕੀਤਾ ਜੀ, ਬਿਲਕੁਲ ਲੂਜ਼ ਫਿਟਿੰਗ ਦਾ, ਸ਼ਾਰਟ ਦੇ ਵਿੱਚ ਸ਼ਰਟ ਰੱਖੀ ਆ।
ਇਹ ਪਰਸਨਲੀ ਵੀ ਮੈਨੂੰ ਬਣਨ ਤੋਂ ਬਾਅਦ ਬਹੁਤ ਪਿਆਰਾ ਸੂਟ ਲੱਗਿਆ। ਇਦਾਂ ਜਿਹੜੀ ਮੋਰਨੀ ਆ ਇਹਦੇ ਉੱਪਰ ਬਣੀ ਆ, ਬਹੁਤ ਹੀ ਪਿਆਰੀਆਂ ਲੱਗ ਰਹੀਆਂ। ਪੂਰਾ ਇਹਦਾ ਨੈਕ ਹੈਵੀ ਆ ਜਾਂਦਾ। ਇਹ ਆ ਗਈ ਜੀ ਇਹਦੀ ਸਲਵਾਰ ਤੇ ਪੂਰਾ ਬਾਰਡਰ ਆ ਜਾਂਦਾ। ਨੀਚੇ ਫਿਨਿਸ਼ਿੰਗ ਦੇ ਕੇ ਇਦਾਂ ਡਿਜ਼ਾਈਨ ਕੀਤਾ ਆਪਾਂ। ਪੂਰੀ ਸਲਵਾਰ ਦੇ ਉੱਪਰ ਮੀਨਸ ਗੋਡੇ ਤੱਕ ਇਹਦੇ, ਸ਼ਾਰਟ ਸ਼ਰਟ ਆ, ਗੋਡੇ ਤੱਕ ਇਹਦੇ ਪੂਰਾ ਜਾਲ ਦਿੱਤਾ ਹੋਇਆ ਆਪਾਂ। ਇਦਾਂ ਪੂਰਾ ਜਾਲ ਆ ਜਾਊਗਾ, ਤੁਸੀਂ ਚੈੱਕ ਕਰ ਸਕਦੇ ਹੋ। ਦੋਨੋਂ ਸਾਈਡ ਪੂਰਾ ਜਾਲ ਆ ਜਾਂਦਾ ਇਦਾਂ। ਇਹ ਪਾਰਟੀ ਵੇਅਰ ਹੈਵੀ ਦੇ ਵਿੱਚ ਆਪਣਾ ਸੂਟ ਰੈਡੀ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਟੋਟਲੀ ਹੈਂਡ ਵਰਕ ਦਾ ਪੀਸ ਰਹੂਗਾ ਜੀ। ਦਬਕੇ ਦਾ ਕੰਮ ਆ ਗਿਆ ਵਿੱਚ, ਤੁਸੀਂ ਚੈੱਕ ਕਰ ਸਕਦੇ ਹੋ। ਡਿਟੇਲਿੰਗ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਆਪਣਾ ਸੂਟ ਰੈਡੀ ਹੁੰਦਾ। ਪ੍ਰੋਪਰ ਜਦੋਂ ਆਪਾਂ ਇਹਨੂੰ ਵੇਅਰ ਕਰਾਂਗੇ, ਤੁਸੀਂ ਦੇਖ ਸਕਦੇ ਹੋ ਪੂਰਾ ਭਰਮਾ ਜਾਲ ਆਊਗਾ ਸਲਵਾਰ ਦੇ ਉੱਪਰ ਇਦਾਂ। ਇਹ ਆਪਣਾ ਪੂਰਾ ਮੀਨਸ ਗੋਡੇ ਤੱਕ ਸ਼ਰਟ ਆਊਗੀ ਆਪਣੀ, ਤਾਂ ਗੋਡੇ ਤੱਕ ਇਦਾਂ ਜਾਲ ਆ ਜਾਊਗਾ, ਪੂਰੀ ਹੈਵੀ ਸਲਵਾਰ ਆ ਜਾਊਗੀ। ਪਿਓਰ ਔਰਗੈਂਜ਼ਾ ਦਾ ਇਹਦੇ ਨਾਲ ਆਪਾਂ ਰੱਖਿਆ ਜੀ ਦੁਪੱਟਾ। ਦੁਪੱਟਾ ਵੀ ਇਹਦਾ ਬਹੁਤ ਜ਼ਿਆਦਾ ਪਿਆਰਾ ਰੈਡੀ ਹੋਇਆ। ਦੁਪੱਟੇ ਦੇ ਵਿੱਚ ਆਪਾਂ ਇਦਾਂ ਸਿੱਪੀ ਸਪਰੈਡ ਕੀਤੀ ਹੈ, ਬਹੁਤ ਹੀ ਭਰਮਾ ਕੰਮ ਕੀਤਾ ਜੀ। ਆਪਾਂ ਇਦਾਂ ਸਿੱਪੀ ਨਹੀਂ ਦਿੱਤੀ ਹੈਗੀ, ਆਊਟਲਾਈਨ ਕਰਕੇ ਇਦਾਂ ਸਿੱਪੀ ਅਟੈਚ ਕੀਤੀ ਹੈ। ਠੀਕ ਹੈ ਜੀ, ਤੇ ਗੋਲਡਨ ਇਹਨੂੰ ਆਪਾਂ ਬੜੀ ਪਿਆਰੀ ਜੀ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਬਹੁਤ ਹੀ ਪਿਆਰਾ ਜਿਹਾ ਆਪਣਾ ਸੂਟ ਰੈਡੀ ਹੋਇਆ। ਇਹ ਕਲਰ ਵੀ ਬਹੁਤ ਪਿਆਰਾ ਜੀ ਐਂਡ ਔਰ ਸਿਲਕ the fabric ਰਹੂਗਾ, ਪਿਓਰ ਔਰਗੈਂਜ਼ਾ ਦਾ ਦੁਪੱਟਾ, ਟੋਟਲੀ ਹੈਂਡ ਵਰਕ ਦਾ ਪੀਸ ਰਹੂਗਾ। ਤੁਸੀਂ ਚਾਹੋ ਤਾਂ ਕਲਰ ਆਪਣਾ ਚੇਂਜ ਵੀ ਕਰਵਾ ਸਕਦੇ ਹੋ, ਬਟ ਸੇਮ ਤੇ ਬਣਿਆ ਹੋਇਆ ਵੀ ਬਹੁਤ ਪਿਆਰਾ ਲੱਗ ਰਿਹਾ, ਬਟ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਕਿਸੇ ਵੀ ਕਲਰ ਤੇ ਇਹਨੂੰ ਰੈਡੀ ਕਰਵਾ ਸਕਦੇ ਹੋ। ਤਾਂ ਜਿੱਦਾਂ ਇਹ ਸ਼ੇਡ ਨੇ ਜੀ, ਇਹ ਪਿਓਰ ਦੇ ਹੀ ਸ਼ੇਡ ਨੇ, ਪਿਓਰ ਤੇ ਹੀ ਰੈਡੀ ਹੋਣਗੇ। ਤੁਸੀਂ ਚੇਂਜ ਕਰ ਸਕਦੇ ਹੋ, ਸੈਮੀ ਤੇ ਵੀ ਰੈਡੀ ਕਰਵਾ ਸਕਦੇ ਹੋ, ਬਟ ਇਹ ਸੇਮ ਕਲਰ ਨਹੀਂ ਜਾਊਗਾ ਸੈਮੀ ਦੇ ਉੱਪਰ। ਟੀਸ਼ੂ ਸ਼ਿਮਰ ਦਾ ਫੈਬਰਿਕ ਰਹੂਗਾ ਜੀ, ਰਸਟੀ ਜਾਂ ਔਰੇਂਜ ਕਲਰ ਹੈ, ਟੋਟਲੀ ਹੈਂਡ ਵਰਕ ਦਾ ਪੀਸ ਰਹੂਗਾ ਇਹ ਜੀ। ਬਹੁਤ ਹੀ ਪਿਆਰਾ ਜਿਹਾ ਇਹ ਆਪਣਾ ਸੂਟ ਰੈਡੀ ਹੋਇਆ, ਫੁੱਲ ਹੈਵੀ ਦੇ ਵਿੱਚ ਸ਼ਰਟ ਰੈਡੀ ਹੋਈ ਆ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਆਪਾਂ ਅਚਕਨ ਸਟਾਈਲ ਰੱਖਿਆ, ਸੈਂਟਰ ਪੈਨਲ ਲਿਆ ਇਹਦਾ, ਵੀ ਨੈਕ ਰੱਖਿਆ ਜੀ, ਇਦਾਂ ਅਚਕਨ ਸਟਾਈਲ ਸੈਂਟਰ ਪੈਨਲ ਆ ਗਿਆ। ਠੀਕ ਹੈ ਜੀ, ਤੇ ਫੁੱਲ ਹੈਵੀ ਆਪਾਂ ਇਹਦੇ ਉੱਪਰ ਵਰਕ ਦਿੱਤਾ ਦਬਕੇ ਦਾ, ਕਟਦਾਨੇ ਦਾ, ਤੇ ਇਹਦੇ ਵਿੱਚ ਆਪਾਂ ਰੇਸ਼ਮ ਦਾ ਟੱਚ ਦਿੱਤਾ, ਗ੍ਰੀਨ ਮੂੰਗੀਆ ਕਲਰ ਐਂਡ ਫਰੋਜੀ ਦਾ, ਜੋ ਕਿ ਬਹੁਤ ਜ਼ਿਆਦਾ ਉੱਠ ਕੇ ਆਇਆ। ਪੂਰਾ ਇਹਦਾ ਯੋਕ ਤੇ ਇਦਾਂ ਕੰਮ ਆ ਜਾਂਦਾ, ਹੈਵੀ ਕੰਮ ਆ ਗਿਆ। ਕਲਰ ਬਹੁਤ ਪਿਆਰਾ, ਜਿਹੜਾ ਆਪਾਂ ਇਹਦੇ ਵਿੱਚ ਰੇਸ਼ਮ ਦਾ ਟੱਚ ਦਿੱਤਾ ਉਹ ਬਹੁਤ ਜ਼ਿਆਦਾ ਉੱਠ ਕੇ ਆਇਆ। ਟੋਟਲੀ ਦਬਕੇ ਦਾ ਕੰਮ ਰਹੂਗਾ ਜੀ।
ਐਂਡ ਸੈਂਟਰ ਪੈਨਲ ਆ ਗਿਆ ਜੀ, ਵਿੱਚ ਬੂਟੀਆਂ ਐਡ ਔਨ ਕੀਤੀਆਂ, ਫਿਰ ਆਪਾਂ ਇਦਾਂ ਬੰਚ ਆ ਜਾਂਦਾ ਵਿੱਚ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਆਪਣਾ ਸੂਟ ਰੈਡੀ ਹੋਇਆ। ਇਦਾਂ ਬੰਚ ਆ ਗਿਆ, ਨੀਚੇ ਵੀ ਬੰਚ ਆ ਗਿਆ ਐਂਡ ਇਹਦਾ ਘੇਰਾ ਆ ਗਿਆ ਜੀ। ਤੇ ਇਹਦੇ ਸੈਂਟਰ 'ਚ ਆਪਾਂ ਕੱਟ ਦਿੱਤਾ। ਇਹ ਤੁਹਾਡੀ ਚੁਆਇਸ ਹੈ, ਤੁਸੀਂ ਕੱਟ ਰਖਵਾ ਸਕਦੇ ਹੋ ਐਂਡ ਵਿਦਆਊਟ ਕੱਟ ਵੀ ਇਦਾਂ ਰੈਡੀ ਹੋ ਜਾਊਗਾ, ਬਟ ਆਪ ਕੱਟ ਰੱਖਿਆ, ਠੀਕ ਹੈ ਜੀ, ਜੋ ਕਿ ਵੇਅਰ ਕੀਤਾ ਹੋਇਆ ਬਹੁਤ ਪਿਆਰਾ ਲੱਗਦਾ। ਐਂਡ ਇਹਦੇ ਇਦਾਂ ਘੇਰਾ ਆ ਗਿਆ, ਇਹਨੂੰ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਹੈ ਇਦਾਂ ਗੋਲਡਨ, ਠੀਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਰੈਡੀ ਹੋਇਆ ਆਪਣਾ ਇਹ। ਇਹ ਆ ਗਿਆ ਜੀ ਇਹਦੀਆਂ ਸਲੀਵਸ ਤੇ ਬਾਰਡਰ, ਬਾਰਡਰ ਆਪਾਂ ਦਿੱਤਾ ਸਲੀਵਸ ਤੇ ਐਂਡ ਪੂਰੀ ਸਲੀਵਸ ਦੇ ਵਿੱਚ ਇਦਾਂ ਬੂਟੀਆਂ ਦਿੱਤੀਆਂ ਹੋਈਆਂ, ਚੈੱਕ ਕਰ ਸਕਦੇ ਹੋ। ਇਹਦੇ ਸਲੀਵਸ ਦਾ ਕੰਮ ਆ ਗਿਆ। ਜਿਹੜੇ ਇਹਦੇ ਵਿੱਚ ਆਪਾਂ ਟੱਚ ਦਿੱਤਾ ਰੇਸ਼ਮ ਦਾ, ਬਹੁਤ ਜ਼ਿਆਦਾ ਗ੍ਰੇਸਫੁਲ ਲੱਗ ਰਿਹਾ। ਕਲਰ ਇਹ ਬਹੁਤ ਪਿਆਰਾ ਐਂਡ ਫੈਬਰਿਕ ਵੀ। ਤੇ ਪਲੱਸ ਪੁਆਇੰਟ ਇਹਦੀ ਬੈਕ ਤੇ ਵੀ ਆਪਾਂ ਨੇ ਇਦਾਂ ਕੰਮ। ਇਹਦੀ ਨੈਕ ਆ ਗਈ ਜੀ, ਇਹ ਬੈਕ ਨੈਕ ਆ ਗਈ। ਨੈਕ ਆਪਾਂ ਸ਼ਾਰਟ ਦੇ ਵਿੱਚ ਇਹਦਾ ਨੈਕ ਰੈਡੀ ਕੀਤੀ ਹੈ, ਪੂਰਾ ਬੰਚ ਆ ਗਿਆ, ਸੀਪੀ ਸਪਰੈਡ ਆ ਜੂਗੀ ਜੀ ਬੈਕ ਤੇ ਐਂਡ ਬੈਕ ਘੇਰਾ ਆ ਗਿਆ, ਬੈਕ ਘੇਰੇ ਤੇ ਵੀ ਕੰਮ ਆ ਗਿਆ, ਠੀਕ ਹੈ ਜੀ। ਇਦਾਂ ਇਹਦੀ ਬੈਕ ਦੀ ਲੁੱਕ ਆ ਗਈ ਐਂਡ ਇਹ ਆ ਗਿਆ ਜੀ ਇਹਦਾ ਫਰੰਟ, ਜੋ ਕਿ ਬਹੁਤ ਜ਼ਿਆਦਾ ਪਿਆਰਾ ਐਜ਼ it is ਬਣਿਆ ਹੋਇਆ ਵੀ ਇਹ ਬਹੁਤ ਪਿਆਰਾ ਕਲਰ ਹੈ। ਮਤਲਬ ਬੁਟੀਕ ਤੋਂ ਸੂਟ ਰੈਡੀ ਕਰਵਾਉਣ ਦਾ ਇਹੀ ਹੁੰਦਾ ਕਿ ਤੁਸੀਂ ਆਪਣੀ ਚੁਆਇਸ ਦਾ ਕਲਰ ਰੱਖ ਸਕਦੇ ਹੋ, ਫੈਬਰਿਕ ਰੱਖ ਸਕਦੇ ਹੋ, ਤੁਸੀਂ ਸਾਨੂੰ ਦੱਸ ਸਕਦੇ ਹੋ ਕਿ ਇਦਾਂ ਦਾ ਡਿਜ਼ਾਈਨ ਚਾਹੀਦਾ ਹੈ, ਤਾਂ ਹਰ ਚੀਜ਼ ਆਪਾਂ ਤੁਹਾਨੂੰ ਤੁਹਾਡੀ ਚੁਆਇਸ ਦੇ ਅਕੋਰਡਿੰਗ ਰੈਡੀ ਕਰਕੇ ਦੇਵਾਂਗੇ। ਇਹ ਆ ਗਈ ਜੀ ਇਹਦੀ ਸਲਵਾਰ, ਸੇਮ ਫੈਬਰਿਕ ਰਹੂਗਾ ਸਲਵਾਰ ਦਾ। ਕਲਰ ਇਹ ਐਕਚੁਅਲੀ ਚ ਮੈਨੂੰ ਬਹੁਤ ਜ਼ਿਆਦਾ ਪਸੰਦ ਆਇਆ ਜੀ, ਰਸਟੀ ਜਿਹਾ ਔਰੇਂਜ ਸ਼ੇਡ ਹੈ ਜੋ ਕਿ ਬਹੁਤ ਹੀ ਪਿਆਰਾ ਆ। ਟਿਸ਼ੂ ਦੇ ਵਿੱਚ ਟਿਸ਼ੂ ਸ਼ਿਮਰ ਦਾ ਫੈਬਰਿਕ ਆ। ਇਹ ਆ ਗਈ ਜੀ ਇਹਦੀ ਸਲਵਾਰ ਤੇ ਕੰਮ, ਪੂਰਾ ਬਾਰਡਰ ਆਪਾਂ ਇਹਦੀ ਸਲਵਾਰ ਤੇ ਦਿੱਤਾ ਹੋਇਆ। ਇਹ ਆ ਗਿਆ ਇਹਦਾ ਦੁਪੱਟਾ। ਦੁਪੱਟਾ ਆਪਾਂ ਰੱਖਿਆ ਪਿਓਰ ਔਰਗੈਂਜ਼ਾ ਚ, ਗੋਲਡਨ ਲਾਈਨਾਂ ਦੇ ਵਿੱਚ ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹੂਗਾ ਜੀ ਤੇ ਦੁਪੱਟੇ ਨੂੰ ਆਪਾਂ ਫਿਨਿਸ਼ਿੰਗ ਦਿੱਤੀ ਹੈ ਗੋਲਡਨ। ਦੁਪੱਟਾ ਵੀ ਇਹਦਾ ਬਹੁਤ ਜ਼ਿਆਦਾ ਪਿਆਰਾ, ਠੀਕ ਹੈ ਜੀ। ਬਾਕੀ ਤੁਸੀਂ ਦੁਪੱਟਾ ਆਪਣੀ ਚੁਆਇਸ ਦੇ ਅਕੋਰਡਿੰਗ ਔਰਗੈਂਜ਼ਾ ਦਾ ਕਰਾ ਸਕਦੇ ਹੋ, ਪਲੇਨ ਵੀ ਦੁਪੱਟੇ ਤੇ ਤੁਸੀਂ ਵਰਕ ਕਰਾ ਸਕਦੇ ਹੋ, ਚਿਨੌਨ ਦਾ ਰੱਖ ਸਕਦੇ ਹੋ, ਤੁਹਾਡੀ ਚੁਆਇਸ ਆ। ਤੁਸੀਂ ਸਾਨੂੰ ਦੱਸ ਸਕਦੇ ਹੋ, ਆਪਾਂ ਤੁਹਾਨੂੰ ਸੇਮ ਰੈਡੀ ਕਰਕੇ ਦਵਾਂਗੇ, ਠੀਕ ਹੈ ਜੀ। ਇਹ ਆ ਗਿਆ ਜੀ ਆਪਣਾ ਨੈਕਸਟ ਸੂਟ। ਇਹ ਹੈਗਾ ਜੀ ਕਰੇਪ ਦੇ ਉੱਪਰ, ਮਹਿੰਦੀ ਜਿਹਾ ਸ਼ੇਡ ਆ ਤੇ ਕਰੇਪ ਫੈਬਰਿਕ ਰਹੂਗਾ। ਇਹ ਆ ਗਈ ਜੀ ਇਹਦੀ ਨੈਕ ਲਾਈਨ, ਆਪਾਂ ਵੀ ਨੈਕ ਰੱਖੀ ਹੈ ਇਹਦੀ ਤੇ ਨੈਕ ਦੇ ਉੱਪਰ ਆਪਾਂ ਬਹੁਤ ਹੀ ਪਿਆਰਾ ਜਿਹਾ ਕੰਮ ਦਿੱਤਾ, ਤੁਸੀਂ ਚੈੱਕ ਕਰ ਸਕਦੇ ਹੋ। ਮਹਿਰੂਨ ਟੋਨ ਦੀ ਆਪਾਂ ਇਹਨੂੰ ਵਿੱਚ ਰੇਸ਼ਮ ਦਾ ਟੱਚ ਦਿੱਤਾ ਆ, ਮੋਤੀ ਐਡ ਕੀਤੇ ਆ, ਠੀਕ ਹੈ ਜੀ, ਜੋ ਕਿ ਬਹੁਤ ਪਿਆਰਾ ਲੱਗ ਰਿਹਾ ਇਹਨੂੰ ਕਲਰ ਕੰਬੀਨੇਸ਼ਨ। ਮਿੱਠਾ ਜਿਹਾ ਮਹਿੰਦੀ ਸ਼ੇਡ ਆ ਇਹ, ਬਹੁਤ ਜ਼ਿਆਦਾ ਬ੍ਰਾਈਟ ਵੀ ਨਹੀਂ ਤੇ ਲਾਈਟ ਵੀ ਨਹੀਂ। ਇਹਦੇ ਨੈਕ ਲਾਈਨ ਆ ਗਈ ਜੀ, ਨੈਕ ਦਾ ਕੰਮ ਆ ਗਿਆ, ਤੁਸੀਂ ਚੈੱਕ ਕਰ ਸਕਦੇ ਹੋ।
ਐਂਡ ਪੂਰੇ ਦੇ ਵਿੱਚ ਆਪਾਂ ਇਦਾਂ ਦੋ ਤਰ੍ਹਾਂ ਦੀਆਂ ਬੂਟੀਆਂ ਦਿੱਤੀਆਂ ਹੋਈਆਂ। ਠੀਕ ਹੈ ਜੀ, ਵਿੱਚ ਦਬਕਾ ਐਡ ਕੀਤਾ ਹੋਇਆ, ਕਟਦਾਣਾ ਐਡ ਕੀਤਾ ਆ। ਇਹਦਾ ਫਰੰਟ ਦੇ ਵਿੱਚ ਪੂਰੇ ਭਰਮੀ ਬੂਟੀ ਆ ਗਈ, ਚੈੱਕ ਕਰ ਸਕਦੇ ਹੋ। ਤੇ ਇਹ ਆ ਗਿਆ ਜੀ ਇਹਦਾ ਘੇਰਾ। ਘੇਰੇ ਦੇ ਉੱਪਰ ਆਪਾਂ ਇਦਾਂ ਬਾਰਡਰ ਦਿੱਤਾ ਹੋਇਆ ਪੂਰਾ। ਇਹ ਘੇਰਾ ਆ ਗਿਆ ਇਹਦਾ। ਠੀਕ ਹੈ ਜੀ। ਇਹ ਇਹਨਾਂ ਨੇ ਸਾਨੂੰ ਡਿਜ਼ਾਈਨ ਸੈਂਡ ਕੀਤਾ ਸੀਗਾ, ਕਿ ਪਿਕਚਰ ਸੈਂਡ ਕੀਤੀ ਸੀ, ਤਾਂ ਆਪਾਂ ਇਹਨਾਂ ਨੂੰ ਸੇਮ ਰੈਡੀ ਕਰਕੇ ਦਿੱਤਾ ਜੀ। ਬਟ ਉਹਦੇ ਵਿੱਚ ਕਲਰ ਕੰਬੀਨੇਸ਼ਨ ਦਾ ਟੱਚ ਨਹੀਂ ਸੀ। ਆਪਾਂ ਇਹਨੂੰ ਥੋੜਾ ਕਲਰ ਕੰਬੀਨੇਸ਼ਨ ਵੀ ਦਿੱਤਾ, ਜਿਹਦੇ ਨਾਲ ਇਹਦੀ ਬਹੁਤ ਜ਼ਿਆਦਾ ਗ੍ਰੇਸ ਆਈ ਆ। ਤਾਂ ਸੇਮ ਆਪਾਂ ਰੈਡੀ ਕਰਕੇ ਦਿੱਤਾ। ਇਦਾਂ ਜੇ ਤੁਹਾਨੂੰ ਵੀ ਕੋਈ ਡਿਜ਼ਾਈਨ ਪਸੰਦ ਹੁੰਦਾ ਤਾਂ ਤੁਸੀਂ ਸਾਨੂੰ ਸੈਂਡ ਕਰ ਸਕਦੇ ਹੋ, ਅਸੀਂ ਸੇਮ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਹਾਂਜੀ, ਇਹਦਾ ਫਰੰਟ ਆ ਗਿਆ ਤੇ ਹੈਵੀ ਆਪਾਂ ਇਹਦੀਆਂ ਸਲੀਵਸ ਰੱਖੀਆਂ, ਜੋ ਕਿ ਬਹੁਤ ਜ਼ਿਆਦਾ ਗ੍ਰੇਸਫੁਲ ਨੇ। ਤੁਸੀਂ ਚੈੱਕ ਕਰੋ। ਇਹਦੇ ਵਿੱਚ ਆਪਾਂ ਟੋਟਲੀ ਗੋਟਾ ਪੱਤੀ ਐਂਡ ਦਬਕੇ ਦਾ ਕੰਮ ਐਡ ਔਨ ਕੀਤਾ। ਇਹ ਸਲੀਵਸ ਆਪਾਂ ਆਪਣੇ ਅਕੋਰਡਿੰਗ ਰੈਡੀ ਕੀਤੀਆਂ ਜੀ। ਜਿਹੜੀ ਪਿਕਚਰ ਸੀ ਉਹਦੇ ਵਿੱਚ ਬਹੁਤ ਹਲਕਾ ਕੰਮ ਸੀਗਾ, ਤਾਂ ਆਪਾਂ ਆਪਣੇ ਅਕੋਰਡਿੰਗ ਇਹਨੂੰ ਰੈਡੀ ਕੀਤਾ। ਪੂਰਾ ਤਾਂ ਦਬਕਾ ਦੇ ਕੇ ਵਿੱਚ ਕਟਦਾਣਾ ਐਡ ਔਨ ਕਰਕੇ ਤੇ ਗੋਟਾ ਪੱਤੀ ਐਡ ਔਨ ਕੀਤਾ। ਤੁਸੀਂ ਸਲੀਵਸ ਚੈੱਕ ਕਰ ਸਕਦੇ ਹੋ, ਜੋ ਕਿ ਬਹੁਤ ਜ਼ਿਆਦਾ ਪਿਆਰੀਆਂ ਰੈਡੀ ਹੋਈਆਂ। ਠੀਕ ਹੈ ਜੀ, ਹੈਵੀ ਸਲੀਵਸ ਆ ਗਈਆਂ। ਜਦੋਂ ਤੁਸੀਂ ਸਾਨੂੰ ਪਿਕਚਰ ਭੇਜ ਦਿਓ ਤਾਂ ਅਸੀਂ ਆਪਣੇ ਅਕੋਰਡਿੰਗ ਇਹ ਚੀਜ਼ ਦੇਖਦੇ ਹਾਂ। ਜਿੱਦਾਂ ਅਸੀਂ ਸਲੀਵਸ ਵੀ ਰੈਡੀ ਕੀਤੀਆਂ, ਵਿੱਚ ਕਲਰ ਟੱਚ ਦਿੱਤਾ, ਵੀ ਮੌਕੇ ਤੇ ਇਹ ਚੀਜ਼ ਆਪਾਂ ਦੇਖ ਲੈਂਦੇ ਹਾਂ ਕਿ ਇਹਦੇ ਨਾਲ ਇਹ ਚੀਜ਼ ਵਧੀਆ ਲੱਗਦੀ ਆ, ਤਾਂ ਆਪਾਂ ਉਹ ਐਡ ਔਨ ਕਰ ਦਿੰਦੇ ਹਾਂ। ਠੀਕ ਹੈ ਜੀ, ਤੇ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਆ ਮਹਿਰੂਨ ਟੱਚ, ਜੋ ਆਪਾਂ ਰੇਸ਼ਮ ਦਾ ਦਿੱਤਾ ਸੀਗਾ ਉਹ ਆਪਾਂ ਫਿਨਿਸ਼ਿੰਗ ਦਿੱਤੀ ਹੈ। ਇਦਾਂ ਲੇਸ ਐਡ ਕਰਕੇ ਆਪਾਂ ਇਦਾਂ ਫਿਨਿਸ਼ਿੰਗ ਦਿੱਤੀ ਹੈ, ਜੋ ਕਿ ਬਹੁਤ ਹੀ ਗ੍ਰੇਸਫੁਲ ਸੂਟ ਨੂੰ ਬਣਾ ਰਹੀ ਹੈ। ਸਲੀਵਸ ਤੇ ਵੀ ਇਦਾਂ ਸੇਮ ਹੀ ਦੇ ਦਿੱਤੀ ਆਪਾਂ। ਇਹ ਆ ਗਈ ਜੀ ਇਹਦੀ ਬੈਕ। ਬੈਕ ਤੇ ਵੀ ਆਪਾਂ ਪੂਰੀ ਬੈਕ ਤੇ ਬੂਟੀ ਐਡ ਔਨ ਕੀਤੀ ਆ। ਹਾਂਜੀ, ਤੁਸੀਂ ਜਿੱਦਾਂ ਪਿਕਚਰ ਇਹਨਾਂ ਨੇ ਸੈਂਡ ਕੀਤੀ ਸੀ ਤਾਂ ਉਹ ਇੱਕ ਟੋਟਲ ਜਿਹਾ ਕੰਮ ਸੀ, ਤਾਂ ਆਪਾਂ ਮਤਲਬ ਇਹ ਨਹੀਂ ਕਿ ਸੇਮ ਉਦਾਂ ਹੀ ਰੈਡੀ ਕਰਕੇ ਦਈਏ। ਸਾਨੂੰ ਹੁੰਦਾ ਕਿ ਆਪਾਂ ਵਧੀਆ ਤੋਂ ਵਧੀਆ ਪੀਸ ਨੂੰ ਰੈਡੀ ਕਰੀਏ। ਆਪਾਂ ਇਹਦੇ ਬੈਕ ਤੇ ਵੀ ਐਡ ਔਨ ਕਰਤੀ ਬੂਟੀ, ਵਧੀਆ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਇਹਨੂੰ ਵਧੀਆ ਪੀਸ ਬਣਾਈਏ। ਬੁਟੀਕ ਦਾ ਇਹੀ ਹੁੰਦਾ ਜੀ ਕਿ ਹਰ ਚੀਜ਼ ਆਪਾਂ ਆਪਣੇ ਅਕੋਰਡਿੰਗ ਐਡ ਔਨ ਕਰਕੇ ਇਹਨੂੰ ਰੈਡੀ ਕਰ ਸਕਦੇ ਹਾਂ, ਕਿਉਂਕਿ ਜਿਹੜੀ ਇਹਨਾਂ ਨੇ ਸਾਨੂੰ ਪਿਕਚਰ ਸੈਂਡ ਕੀਤੀ ਸੀ ਉਹ ਸ਼ਾਪ ਦਾ ਬਣਿਆ ਹੋਇਆ ਪੀਸ ਸੀਗਾ। ਤਾਂ ਸ਼ਾਪ ਦੇ ਪੀਸ ਤੇ ਬੁਟੀਕ ਦੇ ਪੀਸ 'ਚ ਇਹੀ ਡਿਫਰੈਂਸ ਹੁੰਦਾ ਤੇ ਕੰਮ ਦੀ ਕੁਆਲਿਟੀ ਦੇ ਵਿੱਚ। ਅਸੀਂ ਇਹ ਬੂਟੀਆਂ ਫਰੰਟ ਬੈਕ ਐਡ ਔਨ ਕੀਤੀਆਂ, ਸਲੀਵਸ ਦਾ ਕੰਮ ਵੀ ਆਪਣੇ ਹਿਸਾਬ ਨਾਲ ਕੀਤਾ, ਰੇਸ਼ਮ ਦਾ ਟੱਚ ਵੀ ਦਿੱਤਾ। ਇਹ ਚੀਜ਼ਾਂ ਨੂੰ ਮਤਲਬ ਅਸੀਂ ਕਿ ਇਹਦੀ ਵਧੀਆ ਲੁੱਕ ਆਵੇ ਸੂਟ ਦੀ, ਇਸ ਕਰਕੇ ਅਸੀਂ ਇਹਨੂੰ ਹੋਰ ਡਿਫਰੈਂਟ ਕਰਨ ਦੀ ਕੋਸ਼ਿਸ਼ ਕੀਤੀ। ਇਹ ਆ ਗਈ ਜੀ ਇਹਦੀ ਸਲਵਾਰ। ਪਾਕਿਸਤਾਨੀ ਆਪਾਂ ਸਲਵਾਰ ਰੱਖੀ ਹੈ ਇਹਦੇ ਨਾਲ। ਸਲਵਾਰ ਦੇ ਆਪਾਂ ਬਾਰਡਰ ਦਿੱਤਾ ਜੀ ਮੂਹਰੀ ਦੇ ਉੱਪਰ ਇਦਾਂ, ਤੇ ਬੂਟੀਆਂ ਦਾ ਐਡ ਕਰਤੀਆਂ ਆਪਾਂ। ਇਹ ਆਪਾਂ ਵੇਅਰ ਕਰਾਂਗੇ ਤਾਂ ਬਹੁਤ ਪਿਆਰੀ ਲੱਗੂਗੀ। ਠੀਕ ਹੈ ਜੀ, ਪਾਕਿਸਤਾਨੀ ਸਲਵਾਰ ਰੱਖੀ ਹੈ।
ਤੇ ਇਹ ਆ ਗਿਆ ਜੀ ਇਹਦਾ ਦੁਪੱਟਾ, ਪਿਓਰ ਚਨੌਨ ਦਾ ਆਪਾਂ ਇਹਦੇ ਨਾਲ ਦੁਪੱਟਾ ਰੱਖਿਆ। ਦੁਪੱਟੇ ਦੇ ਵਿੱਚ ਵੀ ਆਪਾਂ ਬੂਟੀ ਐਡ ਕੀਤੀ ਹੈ ਜੀ। ਪੂਰੇ ਦੁਪੱਟੇ ਦੇ ਵਿੱਚ ਆਪਾਂ ਬੂਟੀਆਂ ਦਿੱਤੀਆਂ, ਇੱਦਾਂ ਤੁਸੀਂ ਚੈੱਕ ਕਰ ਸਕਦੇ ਹੋ। ਇੱਦਾਂ ਆਪਾਂ ਪੂਰੇ ਦੁਪੱਟੇ 'ਚ ਬੂਟੀਆਂ ਐਡ ਔਨ ਕੀਤੀਆਂ, ਲੇਸ ਦੇ ਕੇ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ, ਚੈੱਕ ਕਰ ਸਕਦੇ ਹੋ, ਜੋ ਕਿ ਬਹੁਤ ਜ਼ਿਆਦਾ ਪਿਆਰੀ ਲੱਗ ਰਹੀ ਹੈ। ਮਹਿੰਦੀ ਦੇ ਨਾਲ ਆਪਾਂ ਜਿਹੜਾ ਮਹਿਰੂਨ ਦਾ ਟੱਚ ਦਿੱਤਾ ਸੂਟ ਤੇ ਵੀ, ਦੁਪੱਟੇ ਤੇ ਫਿਨਿਸ਼ਿੰਗ, ਇਹ ਬਹੁਤ ਜ਼ਿਆਦਾ ਗ੍ਰੇਸਫੁਲ ਲੱਗ ਰਿਹਾ। ਇਹ ਕਲਰ ਚੁਆਇਸ ਤੁਹਾਡੀ ਆਪਣੀ, ਮੈਂ ਵਾਰ-ਵਾਰ ਤੁਹਾਨੂੰ ਇਹ ਚੀਜ਼ ਦੱਸਦੀ ਹਾਂ ਕਿ ਕਲਰ ਐਂਡ ਫੈਬਰਿਕ ਤੁਸੀਂ ਸਾਨੂੰ ਆਪਦੀ ਚੁਆਇਸ ਦਾ ਦੱਸ ਸਕਦੇ ਹੋ ਤੇ ਅਸੀਂ ਤੁਹਾਨੂੰ ਸੇਮ ਰੈਡੀ ਕਰਕੇ ਦੇਵਾਂਗੇ। ਡਿਜ਼ਾਈਨ ਤੁਸੀਂ ਆਪਣਾ ਸੈਂਡ ਕਰ ਸਕਦੇ ਹੋ। ਕਈ ਵਾਰ ਆਪਾਂ ਨੂੰ ਕੋਈ ਡਿਜ਼ਾਈਨ ਵਧੀਆ ਲੱਗਦਾ, ਆਪਾਂ ਸੇਵ ਕੀਤਾ ਹੁੰਦਾ, ਉਹ ਤੁਸੀਂ ਸਾਨੂੰ ਸੈਂਡ ਕਰ ਸਕਦੇ ਹੋ ਤਾਂ ਅਸੀਂ ਸੇਮ ਤੁਹਾਨੂੰ ਰੈਡੀ ਕਰਕੇ ਦੇਵਾਂਗੇ ਜੀ। ਇਹ ਆਪਣੀ ਅੱਜ ਦੀ ਕਲੈਕਸ਼ਨ ਸੀ ਜੀ। ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਊਗੀ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਆਪਣੀ ਅੱਜ ਵਾਲੀ ਕਲੈਕਸ਼ਨ ਕਿਵੇਂ ਦੀ ਲੱਗੀ। ਸਾਰੇ ਆਪਣੇ ਪਾਰਟੀ ਵੇਅਰ ਸੂਟ ਸੀ ਜੀ, ਡਿਸਪੈਚ ਹੋ ਰਹੇ ਸੀ ਤਾਂ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੇ। ਵੀਡੀਓ ਵਾਚ ਕਰਨ ਲਈ ਧੰਨਵਾਦ।